ਹੁਣ ਤਾਂ ਦੋ ਹਜ਼ਾਰ ਚਾਰ ਤੋਂ ਬਾਅਦ ਤਾਂ ਇਹਨਾਂ ਨੇ ਪੈਨਸ਼ਨ ਹੀ ਬੰਦ ਕਰ ਦਿੱਤੀ, ਤੇ ਦੋ ਹਜ਼ਾਰ ਚਾਰ ਤੋਂ ਬਾਅਦ ਜਿਹੜੀ ਪੈਨਸ਼ਨ ਬੰਦ ਕੀਤੀ ਹੈ, ਉਹਦੇ ਉੱਤੇ ਸੈਂਟਰ ਦਾ ਇਹਨਾਂ ਨੂੰ ਲਾ ਰਹੇ ਨੇ ਕਿ ਸੈਂਟਰ ਸਾਨੂੰ ਪੈਸਾ ਨਹੀਂ ਵੀਹ ਕਰੋੜ ਦੇ ਰਿਹਾ। ਲੇਕਿਨ ਜਿਹੜੀਆਂ ਦੂਜੀਆਂ ਸਰਕਾਰਾਂ ਨੇ, ਹਿਮਾਚਲ ਨੇ ਕੀਤੀ ਹੈ, ਉਹਨਾਂ ਨੇ ਕਿਤੇ ਸੈਂਟਰ ਸਰਕਾਰ ਤੋਂ ਲਿਆ ਪੈਸਾ? ਨਹੀਂ ਲਿਆ। ਇਸ ਕਰਕੇ ਇਹਨਾਂ ਨੂੰ ਚਾਹੀਦਾ, ਇਹਨਾਂ ਕਿ ਬਦਨੀਤੀ ਹੈ ਸਰਕਾਰ ਦੀ, ਇਹ ਲਾਗੂ ਨਹੀਂ ਕਰਨਾ ਚਾਹੁੰਦੇ, ਸੈਂਟਰ ਦੇ ਦਬਾਅ ਥੱਲੇ ਚੱਲਦੇ ਨੇ। ਮੁੱਖ ਮੰਤਰੀ ਨੇ ਤਿੰਨ ਵਾਰ ਸਮਾਂ ਦਿੱਤਾ ਸਾਨੂੰ, ਲੇਕਿਨ ਜਦੋਂ ਅਸੀਂ ਜਾਂਦੇ ਮੀਟਿੰਗ ਕਰਨ ਵਾਸਤੇ ਰੈਜ਼ੀਡੈਂਸ ਦੇ ਉੱਤੇ, ਤਾਂ ਉਦੋਂ ਕਹਿੰਦੇ ਮੁੱਖ ਮੰਤਰੀ ਹਵਾਈ ਜਹਾਜ਼ ਦੇ ਉੱਤੇ ਚਲਾ ਗਿਆ, ਚੜ੍ਹ ਗਿਆ ਜਹਾਜ਼ ਤੇ ਆ ਕੇ। ਇਸ ਕਰਕੇ ਤਿੰਨ ਵਾਰ ਮੀਟਿੰਗ ਦਿੱਤੀਆਂ ਨੇ, ਲੇਕਿਨ ਮੀਟਿੰਗ ਹੋਈ ਕੋਈ ਨਹੀਂ ਹੈਗੀ। ਇਹਨਾਂ ਦੀ ਨੀਤੀ ਹੈ, ਬਦਨੀਤੀ ਹੈ ਇਹਨਾਂ ਦੀ।
ਬਦਨੀਤੀ।
ਤੇ ਇਸ ਕਰਕੇ ਵੀ ਤਾਂ ਕਿ ਸੰਘਰਸ਼ ਜਿਹੜਾ ਠੰਡਾ ਪੈ ਜੇ, ਪਰ ਸੰਘਰਸ਼ ਨੇ ਠੰਡਾ ਨਹੀਂ ਪੈਣਾ, ਸੰਘਰਸ਼ ਹੋਰ ਉੱਠੇਗਾ ਜਦੋਂ ਤੱਕ ਇਹ ਮੀਟਿੰਗਾਂ ਦੇ ਕਰਕੇ ਸਾਡੇ ਫੈਸਲੇ ਨਹੀਂ ਕਰਦੇ। ਮੁੱਖ ਮੰਤਰੀ ਇਹ ਹੈਗਾ ਕਿ ਪੰਜਾਬ ਸਰਕਾਰ ਨੇ ਜਿਹੜਾ ਪੇ ਕਮਿਸ਼ਨ ਹੈ, ਪੇ ਕਮਿਸ਼ਨ ਨੂੰ ਅਜੇ ਤੱਕ ਸਹੀ ਮਾਇਨਿਆਂ ਵਿੱਚ ਲਾਗੂ ਨਹੀਂ ਕੀਤਾ। ਤੇ ਅਸੀਂ ਚਾਹੁੰਦੇ ਹਾਂ ਕਿ ਪੇ ਕਮਿਸ਼ਨ ਦੀ ਜੋ ਰਿਕਮੈਂਡੇਸ਼ਨ ਹੈ, ਉਹ ਸਾਡੇ ਉੱਤੇ ਪ੍ਰੀ ਦੋ ਹਜ਼ਾਰ ਸੋਲਾਂ ਦੇ ਪੈਨਸ਼ਨਰਾਂ ਦੇ ਉੱਤੇ ਲਾਗੂ ਕੀਤੀ ਜਾਵੇ। ਜੋ ਉਹਨਾਂ ਨੇ ਜਿਵੇਂ ਦੋ ਪੁਆਇੰਟ ਉਨਾਹਠ ਦਾ ਫੈਕਟਰ ਹੈਗਾ, ਉਹ ਉਹਨਾਂ ਨੇ ਇੱਕ ਸੌ ਤੇਰਾਂ ਪਰਸੈਂਟ ਦੇ ਨਾਲ ਪੰਦਰਾਂ ਪਰਸੈਂਟ ਇਨਕਰੀਜ਼ ਕਰਕੇ ਦੋ ਪੁਆਇੰਟ ਪੰਤਾਲੀ ਦਿੱਤਾ ਹੈ, ਜਦ ਕਿ ਪੇ ਕਮਿਸ਼ਨ ਨੇ ਦੋ ਪੁਆਇੰਟ ਉਨਾਹਠ ਦੀ ਫੈਕਟਰ ਦੀ ਜਿਹੜੀ ਹੈਗੀ ਹੈ ਰਿਕਮੈਂਡੇਸ਼ਨ ਕੀਤੀ ਹੈ। ਅਸੀਂ ਚਾਹੁੰਦੇ ਹਾਂ ਕਿ ਨੋਸ਼ਨਲ ਪੈਨਸ਼ਨ ਜਿਹੜੀ ਹੈ, ਉਹ ਫਿਕਸੇਸ਼ਨ ਜਿਹੜੀ ਹੈ ਉਹ ਕੀਤੀ ਜਾਰੀ ਕੀਤੀ ਜਾਵੇ। ਤੀਸਰਾ ਜਿਹੜਾ ਹੈਗਾ ਕੈਸ਼ਲੈਸ ਦੀ ਗੱਲ ਹੈਗੀ ਹੈ, ਪਹਿਲਾਂ ਵੀ ਸਰਕਾਰਾਂ ਦੇ ਨਾਲ ਮੀਟਿੰਗਾਂ ਹੋ ਚੁੱਕੀਆਂ ਨੇ, ਸਰਕਾਰ ਕੈਸ਼ਲੈਸ ਦੇ ਉੱਤੇ ਨਹੀਂ ਆ ਰਹੀ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਸਾਰੇ ਪੈਨਸ਼ਨਰਾਂ ਦੇ ਕੈਸ਼ਲੈਸ, ਜਿਵੇਂ ਕਿ ਫੌਜੀਆਂ ਦੀ ਕੈ- ਬਣੀ- ਕੀਤੀ ਹੋਈ ਹੈ, ਐਕਸ ਸਰਵਿਸਮੈਨ ਦੀ, ਉਸ ਪੱਧਰ ਦੇ ਉੱਤੇ ਕੀਤੀ ਜਾਵੇ ਤੇ ਕਾਰਡ ਬਣਾਏ ਜਾਣ ਔਰ ਪੈਨਸ਼ਨਰ ਜਿਹੜਾ ਇਲਾਜ ਕਰਾਵੇ ਤੇ ਘਰ ਨੂੰ ਆਵੇ, ਸਰਕਾਰ ਪੇ ਕਰੇ। ਗੱਲ ਇਹ ਨਹੀਂ ਹੈ। ਇਸ ਤੋਂ ਇਲਾਵਾ ਮੰਗਾਂ ਤੇ ਹੋਰ ਵੀ ਨੇ, ਪਰ ਅਸੀਂ ਚਾਹੁੰਦੇ ਹਾਂ ਵੀ ਇਹ ਤਿੰਨ ਚਾਰ ਮੰਗਾਂ ਅਹ, ਅਹ, ਸਾਨੂੰ ਸਰਕਾਰ ਦੇ ਦੇਵੇ, ਸਾਡੀ ਕੁਛ ਨਾ ਕੁਛ ਤਸੱਲੀ ਹੋ ਸਕਦੀ ਹੈ। ਸਰਕਾਰ ਭੱਜੀ ਹੈ। ਅਸੀਂ ਚਾਰ ਮੀਟਿੰਗਾਂ ਕਰ ਚੁੱਕੇ ਸਰਕਾਰ ਦੇ ਨਾਲ, ਲੇਕਿਨ ਸਰਕਾਰ ਨੇ ਅਜੇ ਤੱਕ ਕੋਈ ਰਿਸਪੌਂਸ ਨਹੀਂ ਦਿੱਤਾ, ਨਾ ਕਿਸੇ ਮੰਗ ਦੇ ਉੱਤੇ ਉਹਨਾਂ ਨੇ ਕੋਈ ਲੈਟਰ ਜਾਰੀ ਕੀਤਾ ਹੈ।
ਜੇ ਪ੍ਰਧਾਨ ਜੀ, ਮਤਲਬ ਸਰਕਾਰ ਤੁਹਾਡੀ ਗੱਲਾਂ ਹੁਣ ਵੀ ਨਹੀਂ ਮੰਨਦੀ, ਜਿੱਦਾਂ ਤੁਸੀਂ ਦੱਸਿਆ ਕਿ ਪਹਿਲਾਂ ਚਾਰ ਮੀਟਿੰਗਾਂ ਦਿੱਤੀਆਂ, ਉਹਨਾਂ ਨੇ ਕੋਈ ਗੱਲ ਨਹੀਂ ਕੀਤੀ। ਜੇ ਹੁਣ ਵੀ ਸਰਕਾਰ ਨਹੀਂ ਮੰਨਦੀ, ਫਿਰ ਤੁਹਾਡਾ ਕੀ ਅੱਗੇ ਕਾਰਵਾਈ ਹੋਊ?
ਆਉਣ ਵਾਲੀਆਂ ਚ- ਜਿਹੜੀਆਂ ਹੁਣ ਚੋਣਾਂ ਹੋਈਆਂ ਨੇ, ਇਹਨਾਂ ਚੋਣਾਂ ਦੇ ਵਿੱਚ ਅਸੀਂ ਸਰਕਾਰ ਨੂੰ ਭਾਜੀ ਪਾਤੀ ਹੈ। ਅਸੀਂ ਇਹਨਾਂ ਨੂੰ ਪਾਰਲੀਮੈਂਟ ਦੀਆਂ ਚੋਣਾਂ 'ਚ ਜਿਹੜਾ ਭਗਵੰਤ ਮਾਨ ਕਹਿੰਦਾ ਸੀ ਤੇਰਾਂ ਜ਼ੀਰੋ, ਅਸੀਂ ਇਹਨੂੰ ਤਿੰਨ ਜ਼ੀਰੋ ਤੇ ਲਿਆਂਦਾ ਔਰ ਅਸੀਂ ਕਾਮਯਾਬੀ ਹਾਸਲ ਕੀਤੀ ਹੈ ਔਰ ਇਹਨਾਂ ਨੂੰ ਥੱਲੇ ਲਾਇਆ। ਦੂਜੀ ਗੱਲ ਜਿਹੜੀ ਹੈਗੀ ਆ, ਹੁਣ ਬਾਈ ਇਲੈਕਸ਼ਨ ਜਲੰਧਰ ਦੀ ਆ ਗਈ। ਜਲੰਧਰ ਦੇ ਵਿੱਚ ਵੀ ਇਹਨਾਂ ਨੂੰ ਦੱਸਾਂਗੇ, ਵੱਟੇ ਵੱਟ ਭਜਾਵਾਂਗੇ ਤੇ ਇਹਨਾਂ ਦੀ ਜਲੰਧਰ ਦੀ ਸੀਟ ਵੀ ਨਹੀਂ ਆਉਣ ਦਿਆਂਗੇ। ਇਸ ਤੋਂ ਬਾਅਦ ਜਿਹੜੀਆਂ ਹੋਰ ਵੀ ਬਾਈ ਇਲੈਕਸ਼ਨ ਆਉਣਗੀਆਂ, ਜੇ ਸਰਕਾਰ ਨੇ ਸਾਡੀ ਗੱਲ ਨਾ ਸੁਣੀ, ਸਾਡੀਆਂ ਮੰਗਾਂ ਵੱਲ ਧਿਆਨ ਨਾ ਦਿੱਤਾ, ਤੇ ਬਾਕੀ ਜਿਹੜੇ ਬਾਈ ਇਲੈਕਸ਼ਨ ਉਹਨਾਂ ਦੇ ਵਿੱਚ ਵੀ ਅਸੀਂ ਇਹਨਾਂ ਨੂੰ ਭਾਜੀ ਮੋੜਾਂਗੇ ਤੇ ਅਗਲੀਆਂ ਜਿਹੜੀਆਂ ਹੋਰ ਵੀ ਅੱਗੇ ਪਾਰਲੇ ਦੂਜੇ ਚੋਣਾਂ ਆਉਣਗੀਆਂ, ਐਮਸੀ ਦੀਆਂ ਆਉਣਗੀਆਂ, ਦੂਜੀਆਂ ਪੰਚਾਇਤਾਂ ਦੀਆਂ ਆਉਣਗੀਆਂ, ਅੱਗੇ ਜਾ ਕੇ ਵੀ ਦੋ ਹਜ਼ਾਰ ਸਤਾਈ ਤੱਕ ਇਹਨਾਂ ਨੂੰ ਅਸੀਂ ਚੁੱਪ ਕਰਕੇ ਨਹੀਂ ਬੈਠਣ ਦੇਂਗੇ ਜਦੋਂ ਤੱਕ ਸਾਡੀਆਂ ਮੰਗਾਂ ਪ੍ਰਾਪਤ ਨਹੀਂ ਹੁੰਦੀਆਂ।
ਕੀ ਕਾਰਨ ਕੀ ਹੈ? ਕੀ ਕਾਰਨ ਹੈ?
ਹਾਂਜੀ, ਸਰਕਾਰ ਇਹ ਸਰਕਾਰ ਇਹ ਕਹਿੰਦੀ ਹੈ ਵੀ ਤੁਹਾਡੀਆਂ ਮੰਗਾਂ ਜਾਇਜ਼ ਨੇ, ਸਾਡੇ ਕੋਲ ਪੈਸਾ ਹੈ ਨਹੀਂ, ਪੈਸਾ ਪੈਸਾ ਹੈ ਨਹੀਂ, ਤੇ ਇਸ ਕਰਕੇ ਜਿਹੜਾ ਹੈਗਾ ਸਰਕਾਰ ਕੋਲ ਪੈਸਾ ਹੈਗਾ ਤੇ ਅਨਨੈਸੈਸਰੀ ਜਿਹੜਾ ਖਰਚਾ ਕਰ ਰਹੀ ਹੈ ਸਰਕਾਰ।
ਕਾਰਨ ਕੀ ਹੈ ਸਰਕਾਰ ਤੇ ਪੈਸਾ
ਇਹ ਆਪਣੀਆਂ ਜਿਹੜੀਆਂ ਬਿਨਾਂ ਲੋੜਾਂ ਤੋਂ ਉਹਨਾਂ ਦੇ ਉੱਤੇ ਖਰਚਾ ਕਰ ਰਹੀ ਹੈ, ਲੇਕਿਨ ਜਿਹੜੀਆਂ ਅਸਲ ਮੁੱਦੇ ਨੇ, ਪਬਲਿਕ ਦੇ ਮੁੱਦੇ ਨੇ, ਮੁਲਾਜ਼ਮਾਂ ਦੇ ਨੇ, ਪੈਨਸ਼ਨਰਾਂ ਦੇ ਨੇ, ਉਹਨਾਂ ਦੇ ਉੱਤੇ ਚੁੱਪ ਕਰ ਜਾਂਦੀ ਹੈ। ਇਸ ਕਰਕੇ ਸਰਕਾਰ ਕੋਲ ਹੈ ਸਾਰਾ ਕੁਝ ਹੈ, ਨੀਅਤ ਅਤੇ ਨੀਤੀ ਮਾੜੀ ਹੈ ਇਹਨਾਂ ਦੀ।
ਜਦੋਂ ਸਰਕਾਰ ਨੇ ਆਪਣੇ ਐਮਐਲਏ ਦੀਆਂ, ਐਮਪੀਆਂ ਦੀਆਂ ਤਨਖਾਹਾਂ ਜਿਹੜੀਆਂ ਨੇ, ਪੈਨਸ਼ਨਾਂ ਜਿਹੜੀਆਂ ਨੇ, ਉਹ ਡਬਲ ਟ੍ਰਿਪਲ ਕਰਨੀਆਂ ਹੁੰਦੀਆਂ ਨੇ, ਜਦੋਂ ਉਹਨਾਂ ਵਾਸਤੇ ਕੋਈ ਕੋਈ ਕਿਸੇ ਤਰ੍ਹਾਂ ਦਾ ਖਰਚਾ ਕਰਨਾ, ਉਦੋਂ ਪੈਸਾ ਕਿੱਥੋਂ ਆਉਂਦਾ ਜੀ?
ਮੈਂ ਪਹਿਲਾਂ ਹੀ ਗੱਲ ਕਰ ਚੁੱਕਿਆ ਇਹਦੇ ਬਾਰੇ ਚ ਕਿ ਸਰਕਾਰ ਪੈਨਸ਼ਨਰਾਂ ਤੇ ਮੁਲਾਜ਼ਮਾਂ ਦੀ ਜਿਹੜੀ ਨੀਅਤ ਤੇ ਨੀਤੀ ਮਾੜੀ ਹੈ। ਇਹਨਾਂ ਨੇ ਜਦੋਂ ਤੁਸੀਂ ਜਿਵੇਂ ਗੱਲ ਕੀਤੀ ਹੈ ਕਿ ਇਹਨਾਂ ਦੇ ਜਿਹੜੇ ਐਮਐਲਏ ਨੇ ਉਹਨਾਂ ਦੀਆਂ ਪੈਨਸ਼ਨਾਂ ਵਾਸਤੇ, ਐਮਪੀ ਦੇ ਪੈਨਸ਼ਨਾਂ ਵਾਸਤੇ ਸੈਂਟਰ ਕੋਲ ਪੈਸਾ ਹੈਗਾ ਤੇ ਐਮਐਲਏ ਵਾਸਤੇ ਇਹ ਕੋਲ ਹੈਗਾ, ਔਰ ਦੂਜੇ ਜਿਹੜੇ ਕਾਰਪੋਰੇਸ਼ਨ ਇਹ ਆਪਣੇ ਐਮਸੀ ਨੂੰ ਦੇਈ ਜਾਂਦੇ ਨੇ। ਲੇਕਿਨ ਜਿਹੜੇ ਮੁਲਾਜ਼ਮ ਤੇ ਪੈਨਸ਼ਨਰ ਨੇ, ਇਹਨਾਂ ਦੀਆਂ ਮੰਗਾਂ ਵੱਲ ਧਿਆਨ ਨਹੀਂ ਦਿੱਤਾ ਜਾਂਦਾ, ਜਦ ਕਿ ਸਰਕਾਰ ਇਹਨਾਂ ਨੂੰ ਰੀੜ੍ਹ ਦੀ ਹੱਡੀ ਮੰਨਦੀ ਹੈ। ਜੇ ਰੀੜ੍ਹ ਦੀ ਹੱਡੀ ਖਤਮ ਹੋ ਗਈ ਤਾਂ ਕਿੱਥੇ ਖੜੇਗੀ ਸਰਕਾਰ? ਇਸ ਕਰਕੇ ਜਿਹੜਾ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ ਦੇਖਾਂਗੇ ਸਰਕਾਰ ਕਿੱਥੇ ਖੜਦੀ ਹੈ। ਜਦੋਂ ਤੱਕ ਸਾਡੀਆਂ ਮੰਗਾਂ ਪ੍ਰਾਪਤੀ ਨਹੀਂ ਹੁੰਦੇ, ਅਸੀਂ ਸਰਕਾਰ ਨੂੰ ਜਿਹੜਾ ਹੈਗਾ ਚੁੱਪ ਕਰਕੇ ਨਹੀਂ ਬੈਠਣ ਦਿਆਂਗੇ।
ਪ੍ਰਧਾਨ ਜੀ, ਕਿੰਨੀ ਵੱਡੀ ਤਰਾਸਦੀ ਹੈ ਕਿ ਇੱਕ ਮੁਲਾਜ਼ਮ ਸਾਰੀ ਜ਼ਿੰਦਗੀ ਆਪਣੀ ਸਰਕਾਰ 'ਚ ਕੰਮ ਕਰਦਾ ਹੈ ਜੀ, ਆਪਣੀ ਤਨਦੇਹੀ ਨਾਲ ਡਿਊਟੀ ਕਰਦਾ ਹੈ, ਉਹਨੂੰ ਉਹਦੇ ਹੱਕ ਮਿਲਦੇ ਨਹੀਂ। ਇੱਕ ਐਮਐਲਏ, ਐਮਪੀ ਪੰਜ ਸਾਲ ਸਿਰਫ ਕੰਮ ਕਰਕੇ ਉਹਦੀਆਂ ਕਿੰਨੀਆਂ ਵੱਡੀਆਂ ਵੱਡੀਆਂ ਪੈਨਸ਼ਨਾਂ, ਉਹ ਸਭ ਸਹੂਲਤਾਂ ਮਿਲਦੀਆਂ ਨੇ, ਗੱਡੀਆਂ ਤੱਕ ਨਵੀਆਂ ਮਿਲਦੀਆਂ।
ਪੰਜ ਸਾਲ ਨਹੀਂ, ਇਹ ਤਾਂ ਜੇ ਇੱਕ ਵਾਰ ਕਸਮ ਚੱਕ ਲਈ ਇਹਨਾਂ ਨੇ ਐਮਪੀ ਚੁਣਨ ਤੋਂ ਬਾਅਦ, ਆਪਾਂ ਐਮਐਲਏ ਚੁਣਨ ਤੋਂ ਬਾਅਦ, ਇਹਨਾਂ ਦੀ ਪੈਨਸ਼ਨ ਉੱਥੋਂ ਹੀ ਲਾਗੂ ਹੋ ਜਾਂਦੀ ਹੈ। ਪੰਜ ਸਾਲ ਇਹ ਰਹੇ ਨਾ ਰਹੇ। ਮੁਲਾਜ਼ਮ ਜਿਹੜਾ ਹੈਗਾ ਤੇਤੀ ਸਾਲ, ਪੈਂਤੀ ਸਾਲ, ਚਾਲੀ ਸਾਲ ਨੌਕਰੀ ਕਰਦਾ ਹੈ। ਨੌਕਰੀ ਕਰਨ ਤੋਂ ਬਾਅਦ ਫਿਰ ਜੇ ਕਿਤੇ ਪੈਨਸ਼ਨ ਦੇ ਹੱਕਦਾਰ ਬਣਦਾ ਹੈ। ਇਹ ਤਾਂ ਸਿਰਫ ਤੇ ਇੱਕ ਹਫ਼ਤੇ ਦੇ ਅੰਦਰ ਅੰਦਰ ਪੈਨਸ਼ਨ ਦੇ ਹੱਕਦਾਰ ਬਣ ਜਾਂਦੇ ਨੇ।
ਜਿਹੜੀ ਮੁਲਾਜ਼ਮਾਂ ਦੀ ਦੁਰਦਸ਼ਾ ਹੋ ਰਹੀ ਹੈ ਜੀ, ਉਹਨਾਂ ਦੇ ਹੱਕ ਮਾਰੇ ਜਾ ਰਹੇ ਨੇ, ਸਮਾਜ ਉੱਪਰ ਕੀ ਅਸਰ ਪੈਂਦਾ ਜੀ ਇਹਦਾ?
ਸਮਾਜ ਤੇ ਬਹੁਤ ਵੱਡਾ ਅਸਰ ਪੈਂਦਾ, ਕਿਉਂਕਿ ਅੱਜ ਦਾ ਜਿਹੜਾ ਪੈਨਸ਼ਨਰ ਹੈ, ਉਹਦੀ ਜ਼ਿੰਦਗੀ ਜਿਹੜੀ ਹੈਗੀ ਆ, ਉਹਦੀ ਰਹਿੰਦੀ ਜ਼ਿੰਦਗੀ ਹੈਗੀ ਆ, ਉਹ ਪੈਨਸ਼ਨਰ ਤੇ ਡਿਪੈਂਡ ਕਰਦੀ ਹੈ, ਪੈਨਸ਼ਨ ਤੇ ਡਿਪੈਂਡ ਕਰਦੀ ਹੈ। ਹੁਣ ਬੱਚੇ ਵੀ ਤਾਂ ਹੀ ਉਹਨੂੰ ਨੇੜੇ ਲਾਉਣਗੇ ਜੇ ਉਹਦੇ ਕੋਲ ਪੈਨਸ਼ਨ ਹੋਏਗੀ। ਜੇ ਕਿਸੇ ਕੋਲ ਪੈਨਸ਼ਨ ਨਹੀਂ ਹੈ, ਕਿਸੇ ਬਜ਼ੁਰਗ ਦੇ ਕੋਲ, ਬੱਚੇ ਵੀ ਪਰਵਾਹ ਨਹੀਂ ਕਰਦੇ। ਉਹਨਾਂ ਦੀ ਜ਼ਿੰਦਗੀ ਜਿਹੜੀ ਹੈਗੀ ਹੈ ਤਾਂ ਹੀ ਵਧੀਆ ਲੰਘ ਸਕਦੀ ਹੈ ਜੇ ਪੈਨਸ਼ਨ ਹੋਏਗੀ।
ਇਸ ਮੈਟਰ ਦੇ ਉੱਪਰ ਕਿੰਨੀ ਐਨਰਜੀ ਵੇਸਟ ਹੋ ਰਹੀ ਹੈ ਜੀ? ਆਪਾਂ ਕਹਿ ਲਈਏ ਵੀ ਜਿਹੜੇ ਪੈਨਸ਼ਨਰਸ ਨੇ, ਜਿਹੜੀ ਇਹ ਐਨਰਜੀ ਸਮਾਜ ਦੇ ਬਿਹਤਰੀ ਵਾਸਤੇ ਯੂਜ਼ ਹੋਣੀ ਸੀ, ਇਹੀ ਐਨਰਜੀ ਜਿਹੜੀ ਹੈ ਆਪਣੇ ਹੱਕਾਂ ਵਾਸਤੇ ਯੂਜ਼ ਕਰਨੀ ਪੈਣੀ ਹੈ।
ਦੇਖੋ, ਪੈਨਸ਼ਨਰ ਜਿਹੜਾ ਹੈ ਅੱਜ ਪੈਨਸ਼ਨਰ ਹੈ, ਕੱਲ ਜਿਹੜਾ ਹੈਗਾ ਮੁਲਾਜ਼ਮ ਸੀ। ਲੇਕਿਨ ਉਹਨੇ, ਮੈਂ ਪਹਿਲਾਂ ਕਿਹਾ ਵੀ ਚਾਲੀ ਸਾਲ ਨੌਕਰੀ ਕਰਨ ਤੋਂ ਬਾਅਦ ਜਿਹੜੇ ਉਹਨੇ ਪੈਨਸ਼ਨ ਪ੍ਰਾਪਤ ਕੀਤੀ ਹੈ। ਹੁਣ ਤਾਂ ਦੋ ਹਜ਼ਾਰ ਚਾਰ ਤੋਂ ਬਾਅਦ ਤਾਂ ਇਹਨਾਂ ਨੇ ਪੈਨਸ਼ਨ ਹੀ ਬੰਦ ਕਰ ਦਿੱਤੀ, ਤੇ ਦੋ ਹਜ਼ਾਰ ਚਾਰ ਤੋਂ ਬਾਅਦ ਜਿਹੜੀ ਪੈਨਸ਼ਨ ਬੰਦ ਕੀਤੀ ਹੈ, ਉਹਦੇ ਉੱਤੇ ਸੈਂਟਰ ਦਾ ਇਹਨਾਂ ਲਾ ਰਹੇ ਨੇ ਕਿ ਸੈਂਟਰ ਸਾਨੂੰ ਪੈਸਾ ਨਹੀਂ ਵੀਹ ਕਰੋੜ ਦੇ ਰਿਹਾ। ਲੇਕਿਨ ਜਿਹੜੀਆਂ ਦੂਜੀਆਂ ਸਰਕਾਰਾਂ ਨੇ, ਹਿਮਾਚਲ ਨੇ ਕੀਤੀ ਹੈ, ਉਹਨਾਂ ਨੇ ਕਿਤੇ ਸੈਂਟਰ ਸਰਕਾਰ ਤੋਂ ਲਿਆ ਪੈਸਾ? ਨਹੀਂ ਲਿਆ। ਇਸ ਕਰਕੇ ਇਹਨਾਂ ਨੂੰ ਚਾਹੀਦਾ, ਇਹਨਾਂ ਕਿ ਬਦਨੀਤੀ ਹੈ ਸਰਕਾਰ ਦੀ, ਇਹ ਲਾਗੂ ਨਹੀਂ ਕਰਨਾ ਚਾਹੁੰਦੇ, ਸੈਂਟਰ ਦੇ ਦਬਾਅ ਥੱਲੇ ਚੱਲਦੇ ਨੇ।
ਔਰ ਕਿੰਨਾ ਸਮਾਂ ਹੋ ਗਿਆ ਜੀ ਆਪਾਂ ਨੂੰ, ਜਿਹੜੀ ਆਪਣੀ ਜਥੇਬੰਦੀ ਹੈ ਜਾਂ ਆਪਣੀ ਜਿਹੜੀ ਯੂਨੀਅਨ ਹੈ, ਕਿੰਨੇ ਸਮੇਂ ਤੋਂ ਸੰਘਰਸ਼ ਕੀਤਾ ਜਾ ਰਿਹਾ ਹੈ?
ਇਸ ਸੰਘਰਸ਼ ਤੋਂ ਵੱਖੋ ਵੱਖਰੇ ਟਾਈਮ ਦੇ ਉੱਤੇ ਵੱਖੋ ਵੱਖਰੀਆਂ ਮੰਗਾਂ ਸੀਗੀਆਂ। ਜਿਵੇਂ ਪਹਿਲਾਂ ਕੁਆਂਟਮ ਪੈਨਸ਼ਨ ਜਿਹੜੀ ਹੈਗੀ ਹੈ, ਉਹ ਪੈਂਹਠ ਸਾਲ ਤੇ ਸੱਤਰ ਸਾਲ ਤੇ ਮਿਲਦੀ ਹੈ, ਉਹ ਲੜ ਕੇ ਪ੍ਰਾਪਤ ਕੀਤੀ ਹੈ। ਉਸ ਤੋਂ ਬਾਅਦ ਹੋਰ ਵੀ ਕਈ ਮੰਗਾਂ, ਜਿਹੜਾ ਪੇ ਕਮਿਸ਼ਨ ਹੈ, ਉਹਦੇ ਵਿੱਚ ਅਸੀਂ ਵਧੀਆ ਸੁਝਾਅ ਦਿੱਤੇ ਪੇ ਕਮਿਸ਼ਨ ਨੂੰ, ਤਾਂ ਸਾਡੇ ਵਧੀਆ ਜਿਹੜੀਆਂ ਸਰਕਾਰ ਨੇ ਜਿਹੜੀ ਹੈ ਪੇ ਕਮਿਸ਼ਨ ਨੇ ਰਿਪੋਰਟ ਦਿੱਤੀ, ਉਹਨਾਂ ਉਸ ਰਿਪੋਰਟ ਨੂੰ ਅਸੀਂ ਲਾਗੂ ਕਰਾਉਣਾ ਚਾਹੁੰਦੇ ਹਾਂ। ਤੇ ਇਸ ਕਰਕੇ ਅਸੀਂ ਲਗਾਤਾਰ ਪਹਿਰਾ ਦੇ ਰਹੇ ਹਾਂ ਤਾਂ ਕਿ ਕੋਈ ਚੀਜ਼ ਖੁੱਸੇ ਨਾ ਜੋ ਪ੍ਰਾਪਤ ਕੀਤੀ ਹੈ। ਅੱਗੇ ਜਿਹੜੀਆਂ ਚੀਜ਼ਾਂ ਰਹਿੰਦੀਆਂ ਨੇ, ਉਹਨਾਂ ਨੂੰ ਪ੍ਰਾਪਤ ਕਰਨ ਵਾਸਤੇ ਅਸੀਂ ਲਗਾਤਾਰ ਸੰਘਰਸ਼ ਕਰਦੇ ਰਹਾਂਗੇ।
ਇੱਕ ਲਾਸਟ ਪੁੱਛਣਾ ਚਾਹੁੰਦੇ ਹਾਂ ਜੀ, ਜਿਹੜੇ ਆਪਣੇ ਮੁੱਖ ਮੰਤਰੀ ਨੇ ਜੀ ਪੰਜਾਬ ਦੇ, ਉਹਨਾਂ ਨਾਲ ਕੋਈ ਆਪਣੀਆਂ ਮੀਟਿੰਗਾਂ ਹੋਈਆਂ ਨੇ ਜਾਂ ਕਿੰਨੀਆਂ ਮੀਟਿੰਗਾਂ ਹੋਈਆਂ ਜੀ, ਕੀ ਗੱਲਬਾਤ ਹੋਈ?
ਮੁੱਖ ਮੰਤਰੀ ਨੇ ਤਿੰਨ ਵਾਰ ਸਮਾਂ ਦਿੱਤਾ ਸਾਨੂੰ, ਲੇਕਿਨ ਜਦੋਂ ਅਸੀਂ ਜਾਂਦੇ ਮੀਟਿੰਗ ਕਰਨ ਵਾਸਤੇ ਰੈਜ਼ੀਡੈਂਸ ਦੇ ਉੱਤੇ, ਤਾਂ ਉਦੋਂ ਕਹਿੰਦੇ ਮੁੱਖ ਮੰਤਰੀ ਹਵਾਈ ਜਹਾਜ਼ ਦੇ ਉੱਤੇ ਚਲਾ ਗਿਆ, ਚੜ ਗਿਆ ਜਹਾਜ਼ ਤੇ। ਇਸ ਕਰਕੇ ਤਿੰਨ ਵਾਰ ਮੀਟਿੰਗ ਦਿੱਤੀਆਂ ਨੇ, ਲੇਕਿਨ ਮੀਟਿੰਗ ਹੋਈ ਕੋਈ ਨਹੀਂ ਹੈਗੀ। ਇਸ ਕਰਕੇ ਜਿਹੜਾ ਹੈਗਾ ਅਸੀਂ ਚਾਹੁੰਦੇ ਹਾਂ ਇਹ ਮੁੱਖ ਮੰਤਰੀ ਮੀਟਿੰਗ ਦਵੇ ਔਰ ਉਹਦੇ ਵੀ ਸਾਡੇ ਜਿਹੜੇ ਮਸਲੇ ਨੇ ਉਹਨਾਂ ਨੂੰ ਨਿਬੇੜੇ, ਤਾਂ ਕਿ ਅਸੀਂ ਵੀ ਚੁੱਪ ਕਰਕੇ ਆਪਣੇ ਸੰਘਰਸ਼ ਜਿਹੜਾ ਘਰਾਂ ਦੇ ਵਿੱਚ ਜਿਹੜੇ ਪੈਨਸ਼ਨਰ ਨੇ ਸੱਤਰ, ਅੱਸੀ, ਨੱਬੇ ਸਾਲ ਤੱਕ ਦੇ ਵੀ ਸਾਡੇ ਵਿੱਚ ਨੇ, ਉਹ ਆਪਣੇ ਘਰਾਂ ਦੇ ਵਿੱਚ ਬੈਠਣ, ਕੋਈ ਇਹੋ ਜਿਹਾ ਹਾਦਸਾ ਨਾ ਹੋ ਜੇ ਤੇ ਉਹਦਾ ਜ਼ਿੰਮੇਵਾਰ ਹੋ ਜੇ ਹੁੰਦਾ, ਉਹਦਾ ਜ਼ਿੰਮੇਵਾਰ ਕੌਣ ਹੋਏਗਾ? ਸਰਕਾਰ ਹੋਏਗੀ।
ਇਹ ਤਾਂ ਬੜੀ ਹੈਰਾਨੀ ਦੀ ਗੱਲ ਹੈ ਜੀ, ਸਮਾਂ ਦੇ ਕੇ ਮੁੱਕਰ ਜਾਣਾ ਹੈ।
ਇਹ ਇਹਨਾਂ ਦੀ ਨੀਤੀ ਹੈ, ਬਦਨੀਤੀ ਹੈ ਇਹਨਾਂ ਦੀ।
ਬਦਨੀਤੀ।
ਤੇ ਇਸ ਕਰਕੇ ਵੀ ਤਾਂ ਕਿ ਸੰਘਰਸ਼ ਜਿਹੜਾ ਠੰਡਾ ਪੈ ਜੇ, ਪਰ ਸੰਘਰਸ਼ ਨੇ ਠੰਡਾ ਨਹੀਂ ਪੈਣਾ, ਸੰਘਰਸ਼ ਹੋਰ ਉੱਠੇਗਾ ਜਦੋਂ ਤੱਕ ਇਹ ਮੀਟਿੰਗਾਂ ਦੇ ਕਰਕੇ ਸਾਡੇ ਫੈਸਲੇ ਨਹੀਂ ਕਰਦੇ।
ਬਹੁਤ ਮਿਹਰਬਾਨੀ ਜੀ, ਧੰਨਵਾਦ।
Thank you.